Bhagatkabeer ਰੋਜ਼ ਰੋਜ਼ ਸ਼ਮਸ਼ਾਨ ਘਾਟ ਤੇ ਚਲੇ ਜਾਂਦੇ ਸਨ। ਮਹਾਤਮਾ ਬੁੱਧ ਵੀ ਆਪਣੇ ਭਿਕਸ਼ੂਆਂ ਨੂੰ ਭੇਜਦੇ ਸਨ। ਮਾਂ ਨੇ ਕਬੀਰ ਨੂੰ ਡਾਂਟਿਆ, ਕਿਸੇ ਦਾ ਸਾਕ ਸੰਬੰਧੀ ਚਲਾਣਾ ਕਰ ਜਾਂਦਾ, ਉਹ ਜਾਂਦਾ ਸ਼ਮਸ਼ਾਨ ਘਾਟ ਤੇ, ਤੂੰ ਰੋਜ਼ ਚਲਾ ਜਾਂਦਾ। ਕਿਉਂਕਿ ਆਲੇ ਦੁਆਲੇ ਦੇ ਮੁਰਦੇ ਵੀ Banaras ਦੇ ਜਲਾਏ ਜਾਂਦੇ ਨੇ, ਹੁਣ ਵੀ ਲਾਈਨ ਲੱਗੀ ਹੁੰਦੀ ਹੈ 24 ਘੰਟੇ, ਕੋਈ 16 ਚਿਤਾਵਾਂ ਨੇ ਜਲਦੀਆਂ ਹੀ ਰਹਿੰਦੀਆਂ। ਔਰ ਯਕੀਨ ਜਾਣੋ ਪੂਰਾ ਦਾਹ ਸੰਸਕਾਰ ਵੀ ਨਹੀਂ ਆਉਂਦਾ, ਲੱਕੜੀਆਂ ਸਮੇਤ ਅੱਧੀ ਜਲੀ ਹੋਈ ਲਾਸ਼ braman ਉਹ ਜਿਹੜੇ ਜਲਾਉਂਦੇ ਨੇ ਗੰਗਾ ਸੁੱਟ ਦਿੰਦੇ, ਕਿਉਂਕਿ ਦੂਜੀ ਲੰਬੀ ਲਾਈਨ ਲੱਗੀ। ਕਾਨਪੁਰ ਤੋਂ ਲਾਸ਼ਾਂ ਆਉਂਦੀਆਂ, ਇਲਾਹਾਬਾਦ ਤੋਂ ਆਉਂਦੀਆਂ, ਦਿੱਲੀ ਤੋਂ ਆਉਂਦੀਆਂ, ਕਲਕੱਤੇ ਤੋਂ ਆਉਂਦੀਆਂ। ਉੱਥੇ ਕਿਉਂ? ਕਹਿੰਦੇ ਜਿਹੜਾ ਜਿਸਦਾ ਉੱਥੇ ਦਾਹ ਸੰਸਕਾਰ ਹੋਵੇ ਜਾਂ ਉੱਥੇ ਮਰ ਜਾਏ, ਉਹ ਸਿੱਧਾ ਸ਼ਿਵਾਂ ਦੀ ਨਗਰੀ 'ਚ ਜਾਂਦਾ ਹੈ। ਬਸ ਇਹ ਮਨੌਤ ਹੈ। 85 ਸਾਲ ਦੇ ਜਦ Bhagatkabeer ਹੋਏ ਨਾ, ਢੋਰਾ ਡੰਗਰ ਸਮੇਟ ਕੇ ਚੱਲਣ ਲੱਗੇ Banaras ਛੋੜ ਕੇ। ਤੇ braman ਹੁਣ ਪਤਾ ਕੀ ਕਹਿੰਦੇ ਨੇ? ਉਹ ਕਬੀਰ ਆਪਣੇ ਸ਼ਬਦ ਵਿੱਚ ਕਹਿੰਦੇ ਨੇ, ਸਗਲ ਜਨਮ shivpuri ਬਿਤਾਇਆ, ਮਰਤੀ ਬਾਰ maghar ਉੱਠਦਾ ਆਇਆ। ਸਾਰੀ ਜ਼ਿੰਦਗੀ ਤੇ ਰਿਹਾ Banaras ਦੇ, ਹੁਣ ਮਰਨ ਲੱਗਿਆ ਜਾ ਰਿਹਾ maghar. maghar ਗੋਰਖਪੁਰ ਦੇ ਕੋਲ ਇੱਕ ਛੋਟਾ ਜਿਹਾ ਇਲਾਕਾ ਹੈ, ਹੁਣ ਤੇ ਵੱਡਾ ਕਸਬਾ ਹੋ ਗਿਆ, ਕਿਸੇ ਵਕਤ 150 ਘਰ ਸਨ। ਉਹਦੇ ਬਾਰੇ ਬ੍ਰਾਹਮਣਾਂ ਦਾ ਕਹਿਣਾ ਹੈ ਕਿ ਗਣੇਸ਼ ਨੇ ਸਰਾਪ ਦਿੱਤਾ ਹੋਇਆ ਹੈ, ਜਿਹੜਾ ਇੱਥੇ ਮਰੇਗਾ ਖੋਤੇ ਦੀ ਜੂਨ ਜਾਏਗਾ। ਤੋ ਡਰਦਾ ਮਾਰਾ ਹੋਇਆ ਕੋਈ hindu ਤੇ ਜਾਂਦਾ ਹੀ ਨਹੀਂ ਹੈ, ਮੈਂ ਕਿਧਰੇ ਪ੍ਰਾਣ ਨਿਕਲਣ ਤੇ ਫਿਰ ਖੋਤੇ ਦੀ ਜੂਨ ਜਾਵਾਂ। ਕਬੀਰ maghar ਨੂੰ ਚੱਲ ਪਏ। ਹੁਣ ਜਦ Banaras 'ਚ ਰਹਿੰਦਾ ਸੀ ਤੇ ਵੰਡਦੇ ਸਨ, ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਸਨ, ਪਰ ਜਦ ਅੱਜ Banaras ਛੱਡਣ ਲੱਗਾ ਹੈ ਤਾਂ ਮੌਕਾ ਉਹਨਾਂ ਨੇ ਫਿਰ ਵੀ ਹੱਥੋਂ ਨਹੀਂ ਜਾਣ ਦਿੱਤਾ। ਹੁਣ ਵੀ ਭੰਡਦੇ ਪਏ ਨੇ, ਕਹਿੰਦੇ ਸਗਲ ਜਨਮ shivpuri ਬਿਤਾਇਆ, ਮਰਤੀ ਬਾਰ maghar ਉੱਠਦਾ ਆਇਆ, ਕਾਸ਼ੀ maghar ਸੰਭੀਚਾਰੀ, ਹੋਛੀ ਭਗਤ ਕੈਸੇ ਉਤਰਸ ਪਾਰੀ। ਹੋਛਾ ਹੈ, ਗਾਲ ਕੱਢਦੇ ਨੇ, ਇਹ ਤੇ ਹੋਛਾ ਹੈ। ਇਹਨੇ maghar ਨੂੰ ਕਾਸ਼ੀ ਜੈਸਾ ਹੀ ਸਮਝ ਲਿਆ, ਇੰਨੀ ਪਵਿੱਤਰ ਨਗਰੀ ਛੱਡ ਕੇ ਜਾ ਰਹੇ। ਕਹਿੰਦੇ ਨੇ ਲੋਈ ਨੇ ਵੀ ਸਮਝਾਇਆ ਸੀ ਕਬੀਰ ਨੂੰ, ਹੁਣ ਅੰਤਿਮ ਸਮੇਂ ਬੁੱਢੇ ਹੋ ਗਏ, ਹੁਣ ਕੀ Banaras ਛੱਡਣੀ, ਲੋਕੀ ਇੱਥੇ ਆਉਂਦੇ ਨੇ ਮਰਨ ਵਾਸਤੇ, ਆਪਾਂ ਛੱਡ ਕੇ ਜਾ ਰਹੇ ਹਾਂ। ਕਬੀਰ ਆਪਣੀ ਪਤਨੀ ਨੂੰ ਸਮਝਾਉਂਦੇ ਹੋਇਆਂ ਕਹਿੰਦੇ ਨੇ, ਬੜੇ ਕੀਮਤੀ ਬੋਲ, ਕਹਿਤ ਕਬੀਰ ਸੁਨੋਰੀ ਲੋਈ, ਭਰਮ ਨਾ ਭੂਲੋ ਕੋਈ, ਕਿਆ ਕਾਸ਼ੀ ਕਿਆ ਊਖਰ maghar ਰਾਮ ਹਿਰਦੇ ਜੋ ਹੋਈ। ਹਿਰਦੇ 'ਚ ਰਾਮ ਹੋਣਾ ਚਾਹੀਦਾ, ਕੀ Banaras ਤੇ ਕੀ maghar. ਇਸੇ ਵਾਸਤੇ Banaras ਦੇ braman ਕਹਿੰਦੇ ਨੇ, ਹੋਛੀ ਭਗਤ ਕੈਸੇ ਉਤਰਸ ਪਾਰੀ। ਹੋਛਾ ਹੈ। ਕਬੀਰ ਆਪਣੇ ਸ਼ਬਦ ਵਿੱਚ ਕਹਿ ਰਹੇ ਨੇ, ਸਾਰੇ ਮੈਨੂੰ ਹੋਛਾ ਕਹਿ ਰਹੇ ਨੇ। ਕਿਉਂ? ਕਾਸ਼ੀ maghar ਸੰਭੀਚਾਰੀ, ਹੋਛੀ ਭਗਤ ਕੈਸੇ ਉਤਰਸ ਪਾਰੀ। ਪਰ ਕਬੀਰ ਕਹਿੰਦੇ ਨੇ, ਜੋ ਤਨ ਕਾਸ਼ੀ ਤਜੇ ਕਬੀਰਾ ਰਮਈਏ ਕਹਾ ਨੇ ਹੋਰਾ। ਜੇ ਮੈਂ ਇੱਥੇ ਸਰੀਰ ਦਾ ਤਿਆਗ ਕਰ ਰਿਹਾ ਤੇ ਰਾਮ ਦੀ ਬੰਦਗੀ ਕਾਹਨੂੰ ਕਰਦਾ ਰਿਹਾ ਮੈਂ? ਫਿਰ ਪ੍ਰਭੂ ਦਾ ਕੀ ਅਹਿਸਾਨ? ਫਿਰ ਤੇ ਤੁਸੀਂ ਇਹੀ ਆਖੋਗੇ Banaras 'ਚ ਮਰਿਆ ਸਿੱਧਾ ਸ਼ਿਵਾਂ ਦੀ ਪੁਰੀ ਗਏ। ਮੈਂ maghar ਦੇ 'ਚ ਮਰਨਾ ਹੈ ਔਰ ਸਿੱਧਾ ਪ੍ਰਭੂ 'ਚ ਲੀਨ ਹੋਣਾ।
ਜੋ ਤਨ ਕਾਸੀ ਤਜੇ ਕਬੀਰਾ ਰਮਈਏ ਕਹਾ ਨਿਹੋਰਾ। ਫਿਰ ਰੱਬ ਦਾ ਕੀ ਅਹਿਸਾਨ ਹੋਇਆ, ਇੱਥੇ ਮੈਂ ਮਰ ਜਾਵਾਂ ਤੇ ਮੈਨੂੰ ਮੁਕਤੀ ਮਿਲ ਜਾਏ। ਨਹੀਂ, maghar ਮਰਾਂਗਾ ਔਰ ਪ੍ਰਭੂ ਵਿੱਚ ਲੀਨ ਹੋਵਾਂਗਾ, ਮੈਂ ਮੁੜ ਕੇ ਨਹੀਂ ਆਵਣਾ। ਬਹੁਰ ਹਮ ਕਾਹੇ ਆਵੇਂਗੇ, ਆਵਨ ਜਾਣਾ ਹੁਕਮ ਤਿਸੇ ਕਾ, ਹੁਕਮੇ ਬੋਝ ਸਮਾਵੇਂਗੇ। ਜਿੰਨੇ ਚਿਰ ਤੱਕ ਉੱਥੇ ਰਿਹਾ, ਗਾਲਾਂ ਕੱਢਦੇ ਰਹੇ ਸਾਰੇ, ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਰਹੇ, ਪਰ ਅੱਜ ਵਿਚਾਰਾ ਰੁਖਸਤ ਹੋਣ ਲੱਗਾ ਤਾਂ ਵੀ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਨੇ। ਗੋਰਖਪੁਰ ਜਦ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪੁਰਬ ਤੇ ਇੱਕ ਹਫ਼ਤਾ ਬਾਅਦ ਮਨਾਇਆ ਜਾਂਦਾ, ਮੈਂ ਪਹੁੰਚਿਆ ਸੀ, ਬਹੁਤ ਪੁਰਾਣੀ ਗੱਲ ਹੈ। ਤੇ ਮੈਂ ਉੱਥੋਂ ਦੇ ਪ੍ਰੈਜ਼ੀਡੈਂਟ ਨੂੰ ਕਿਹਾ, ਮੈਂ ਕਿਹਾ ਗੱਡੀ ਦਾ ਇੰਤਜ਼ਾਮ ਕਰ ਦਿਓ, ਮੈਂ maghar ਜਾਣਾ। ਹੱਸ ਪਿਆ, ਕਹਿੰਦੇ ਗਿਆਨੀ ਜੀ ਉੱਥੇ ਤੇ ਕੋਈ ਨਹੀਂ ਜਾਂਦਾ। ਮੈਂ ਕਿਹਾ ਕਬੀਰ ਉੱਥੇ ਸਮਾਏ ਨੇ ਤੇ ਉਹਨਾਂ ਦਾ ਉੱਥੇ ਦੇਵਰਾ ਬਣਿਆ ਹੋਇਆ, ਮੈਂ ਜਾਣਾ। ਕਬੀਰ ਪੰਥੀ ਉੱਥੇ ਰਹਿੰਦੇ, ਆਪਾਂ ਜਾਣਾ। ਹੱਸ ਪਏ, ਉਹਨਾਂ ਨੇ ਮੈਨੂੰ ਡਰਾਈਵਰ ਦੇ ਦਿੱਤਾ, ਚਲੇ ਗਏ। ਇੱਕ ਸਮਾਧ ਜਿਹਾ ਬਣੀ ਹੋਈ ਹੈ, ਥੜਾ ਜਿਹਾ, ਇੱਕ ਪਾਸੇ braman ਬੈਠਾ, ਉਹ ਮੈਨੂੰ ਖਿੱਚੇ ਵੀ ਸਰਦਾਰ ਜੀ ਆਪ ਆਏ हैं, ये संत कबीर जी की समाध है, ये Banaras से यहाँ आए थे, ये ब्रह्म ज्ञानी हैं, भगत हैं, बहुत बड़े भगत हैं। ਦੂਜੇ ਪਾਸੇ ਮਜੌਰ ਬੈਠਾ ਸੀ ਮੁਸਲਮਾਨ, और कहने लगे ये पीर फकीर कबीर की दरगाह है, क्योंकि कबीर मजहब करके थे मुसलमान ਸਨ, ये कबीर की दरगाह है। ਉਹ ਆਪਣੇ ਢੰਗ ਨਾਲ ਉਪਮਾ ਕਰਨ ਲੱਗਾ, braman ਆਪਣੇ ਢੰਗ ਨਾਲ ਮੈਨੂੰ ਖਿੱਚੇ ਤੇ ਮੇਰੇ ਕੋਲ ਵੀ ਨਹੀਂ ਰਿਹਾ ਗਿਆ। ਮੈਂ ਕੋਈ ਥਾਥੋਂ ਤੇ ਤੰਗ ਆ ਕੇ ਵਿਚਾਰਾ ਇੱਥੇ ਆਇਆ ਸੀ, ਤੁਸੀਂ ਇੱਥੇ ਵੀ ਖੇੜਾ ਨਹੀਂ ਚੜਿਆ। ਉਹਦੇ ਥਾਥੋਂ ਤੰਗ ਹੋ ਕੇ ਆਇਆ ਸੀ, ਤੁਸੀਂ ਇੱਥੇ ਵੀ ਖੇੜਾ ਨਹੀਂ ਚੜ੍ਹਿਆ। ਜੀਵਦੇ ਜੀ ਗਾਲਾਂ ਪਏ ਕੱਢਦੇ, ਉਹਨੂੰ Banaras ਤੋਂ ਕੱਢਿਆ ਤੇ ਹੁਣ ਜਦ ਸਰੀਰ ਨਹੀਂ ਰਿਹਾ, ਉਹਦੀ ਮੜੀ ਦੀ ਪੂਜਾ ਦੇ ਉੱਤੇ ਆਪਣਾ ਧੰਦਾ ਚਲਾਇਆ। ਉਹ ਮਜੌਰ ਤੇ ਦੋਵੇਂ ਮੈਨੂੰ ਕਹਿਣ ਲੱਗੇ, ਬੜੇ ਕਠੋਰ ਸ਼ਬਦ ਆਪ ਬੋਲਤੇ ਹੈ, ਬਹੁਤ ਕਠੋਰਤਾ ਸੇ ਬੋਲਤੇ ਹੈ। ਮੈਂ ਕਿਹਾ ਕਠੋਰਤਾ ਤੇ ਤੁਸੀਂ ਦਿਖਾਈ ਸੀ, ਵਿਚਾਰੇ ਨੂੰ ਬੁਢੇਪੇ 'ਚ Banaras ਛੱਡਣੀ ਪਈ ਸੀ, ਤੁਹਾਤੋਂ ਤੰਗ ਆ ਕੇ ਇੱਥੇ ਆਇਆ ਸੀ, ਤੁਸੀਂ ਇੱਥੇ ਵੀ ਖੇੜਾ ਨਹੀਂ ਛੱਡਿਆ। ਕਬੀਰ ਕਹਿੰਦੇ ਨੇ ਜੋ ਤਨ ਕਾਸੀ ਤਜੇ ਕਬੀਰਾ, ਜੇ ਮੈਂ ਇੱਥੇ ਮਰ ਗਿਆ, ਇਹਨਾਂ ਨੇ ਕਹਿਣਾ ਸਿੱਧਾ ਸ਼ਿਵਾਂ ਦੀ ਪੁਰੀ 'ਚ ਗਿਆ ਕਿਉਂਕਿ ਇੱਥੇ ਮਰਿਆ। ਕਬੀਰ ਕਹਿੰਦੇ ਇੱਥੇ ਨਹੀਂ ਮਰਨਾ, maghar ਮਰਨਾ ਹੈ ਔਰ ਖੋਤੇ ਦੀ ਜੂਨ ਵੀ ਨਹੀਂ ਜਾਣਾ, ਪ੍ਰਭੂ ਦੇ ਚ ਲੀਨ ਹੋਣਾ, ਪਰਮਾਤਮਾ ਦੇ ਚ ਲੀਨ ਹੋਣਾ। ਖੈਰ ਮੁਖਤਸਰ ਮੈਂ ਅਰਜ਼ ਕਰਾਂ, ਇਹ ਰੋਜ਼ ਸ਼ਮਸ਼ਾਨ ਘਾਟ ਚਲਾ ਜਾਂਦਾ ਸੀ। ਇੱਕ ਮਿੰਟ ਹੋਰ ਲਵਾਂ। ਮਾਂ ਨੇ ਡਾਂਟਿਆ, ਰੋਜ਼ ਕਿਉਂ ਜਾਣਾ? ਕਬੀਰ ਕਹਿੰਦੇ ਨੇ ਮਾਂ moti ਚੁਣਨ ਜਾਣਾ, ਬੜੇ moti ਇਕੱਠੇ ਕਰ ਲਿਆਨਾ, ਲੋਕੀ ਚੁਣਨਾ ਭੁੱਲ ਜਾਂਦੇ। ਮਾਂ ਕਹਿਣ ਲੱਗੀ ਦੋ ਵਕਤ ਦੀ ਰੋਟੀ ਘਰ ਨਸੀਬ ਨਹੀਂ ਹੈ, ਤੂੰ moti ਚੁਣਨ ਜਾਂਦਾ, ਕਿੱਥੇ ਰੱਖਦਾ? ਮਾਂ ਜਿੱਥੇ ਮੈਂ ਰੱਖਦਾ ਕਦੀ ਝਾਤ ਮਾਰੇਂਗੀ, ਮੈਂ ਬੜਾ ਮਾਲਾ ਮਾਲ ਹੋ ਗਿਆ, ਬੜਾ ਮਾਲਾ ਮਾਲ ਹੋ ਗਿਆ। ਭੋਲੀ ਮਾਂ। ਇੱਕ ਦਿਨ ਉਸਨੇ ਪੀਛਾ ਕੀਤਾ, ਕੀ ਦੇਖਿਆ ਚਿਤਾਵਾਂ ਤੇ ਜਲਦੀਆਂ ਪਈਆਂ ਨੇ, ਕਬੀਰ ਇੱਕ ਪਾਸੇ ਬੈਠੇ ਸਤਨਾਮ ਦੀ ਧੁਨੀ ਅਲਾਪ ਰਹੇ ਨੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਭਾਰਤ ਦੇ ਸਾਰੇ ਕਬੀਰ ਪੰਥੀਆਂ ਨੂੰ ਸਤਨਾਮੀ ਕਹਿੰਦੇ ਨੇ।
ਤੇ ਕਬੀਰ ਦੇ ਸਾਰੇ ਮੰਦਰਾਂ ਨੂੰ ਸਤਨਾਮੀ ਮੰਦਰ ਕਹਿੰਦੇ ਨੇ। ਬਾਹਰ ਸਤਨਾਮ ਲਿਖਿਆ ਹੁੰਦਾ ਹੈ, ਕਬੀਰ ਸਤਨਾਮ ਜਪਦਾ ਸੀ। ਕਰੀਬਨ ਕੋਈ 92 ਲੱਖ ਦੇ ਕਰੀਬ ਕਬੀਰ ਪੰਥੀ ਨੇ, ਪਰ ਇਹਨਾਂ ਨੂੰ ਕਬੀਰ ਪੰਥੀ ਨਹੀਂ ਕਹਿੰਦੇ, ਸਤਨਾਮੀ ਕਹਿੰਦੇ। ਇਹ ਤੇ ਸਤਨਾਮੀ ਨੇ, ਸਤਨਾਮ ਜਪ, ਸਤਨਾਮ ਦੀ ਧੁਨ ਪਏ ਅਲਾਪਨ। ਮਾਂ ਨੇ ਆ ਕੇ ਮੋਢੇ ਤੇ ਹੱਥ ਰੱਖਿਆ, ਤੂੰ ਤੇ ਕਹਿੰਦਾ ਸੀ ਮੈਂ moti ਚੁਣਨ ਆਉਂਦਾ, moti ਚੁਣਦਾ ਪਿਆ, ਇਹ ਤੇ ਘਰ ਦੇ ਵਿੱਚ ਵੀ ਕਰ ਸਕਦਾ। ਜੇ ਇਹੀ moti ਹੈ ਸਤਨਾਮ ਸਤਨਾਮ ਜਪਣਾ, ਇਹ ਤੇ ਘਰ ਦੇ ਵਿੱਚ ਵੀ ਕਰ ਸਕਦਾ। ਮਾਂ ਨਹੀਂ, ਉੱਥੇ ਜੀਵਨ ਚੇਤੇ ਆਉਂਦਾ ਹੈ, ਤੇ ਜੀਵਨ ਕਰਕੇ ਸੰਸਾਰ ਚੇਤੇ ਆਉਂਦਾ ਹੈ, ਭੁੱਲ ਜਾਂਦਾ। ਇੱਥੇ ਜਲਦੀਆਂ ਹੋਈਆਂ ਚਿਤਾਵਾਂ ਨੂੰ ਦੇਖ ਕੇ ਮੌਤ ਚੇਤੇ ਆਉਂਦੀ ਹੈ, ਮੌਤ ਚੇਤੇ ਆਉਂਦੀ ਹੈ ਤਾਂ ਪਰਮਾਤਮਾ ਚੇਤੇ ਆਉਂਦਾ, ਈਸ਼ਵਰ ਚੇਤੇ ਆਉਂਦਾ। ਸਾਰੀ ਜ਼ਿੰਦਗੀ ਜਨਮ ਦਿਨ ਮਨਾਉਣ ਵਾਲਾ ਮਨੁੱਖ ਇੱਕ ਗੱਲ ਤੇ ਸਪਸ਼ਟ ਹੋ ਗਈ, ਇਹ ਰੱਬ ਨਾਲ ਨਹੀਂ ਜੁੜ ਸਕਦਾ। ਤੋ ਗੁਰੂ ਅਰਜਨ ਦੇਵ ਜੀ ਮਹਾਰਾਜ ਅੱਜ ਦੇ ਸ਼ਲੋਕ ਦੇ ਵਿੱਚ ਕਹਿੰਦੇ ਨੇ, ਜਾਣੋ ਸਤ, ਇਹ ਸੱਚ ਕਰਕੇ ਜਾਣ, ਜਾਣੋ ਸਤ ਹੋਵੰਤੋ ਮਰਣੋ, ਮਰਨਾ ਹੋਣਾ ਹੈ, ਦ੍ਰਿਸ਼ਟੇਨ ਮਿਥਿਆ, ਜੋ ਅੱਖਾਂ ਨਾਲ ਦਿਖਾਈ ਦੇ ਰਿਹਾ ਹੈ ਸਭ ਮਿਥਿਆ ਹੈ ਔਰ ਕੁਛ ਨਹੀਂ ਜਾਣਾ। ਤੋ ਵਾਕਈ ਕੁਛ ਨਹੀਂ ਜਾਏਗਾ। ਦੂਸਰੀ ਪੰਕਤੀ ਸਰਵਣ ਕਰੋ ਤੇ ਸਮਾਪਤੀ ਕਰੀਏ।